ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪੰਜਾਬ ਦੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਪ੍ਰਧਾਨ ਮੰਤਰੀ narendra modi ਤੋਂ ਖਫਾ ਨੇ। ਸੁਣ ਕੇ ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ ਕਿ ਅਕਾਲੀ ਦਲ ਦੀ ਭਾਈਵਾਲ ਪਾਰਟੀ ਬੀਜੇਪੀ ਤੋਂ ਆਖਰ ਮਜੀਠੀਆ ਨੇ ਨਾਰਾਜ਼ ਹੋ ਕੇ ਲੈਣਾ ਕੀ ਹੈ। ਦਰਅਸਲ ਪੰਜਾਬ ਦੀਆਂ ਮੰਡੀਆਂ 'ਚ ਜੋ ਕਣਕ ਰੁਲ ਰਹੀ ਹੈ, ਉਸੇ ਅਕਾਲੀ ਸਰਕਾਰ ਬੁਰੀ ਤਰ੍ਹਾਂ ਘਿਰੀ ਪਈ ਹੈ। ਅੱਗੇ ਤਾਂ ਜਦ ਅਕਾਲੀ ਸਰਕਾਰ ਤੇ ਕੋਈ ਮੁਸੀਬਤ ਆਉਂਦੀ ਸੀ ਤਾਂ ਕੇਂਦਰ ਤੇ ਵਿਤਕਰੇ ਦੇ ਇਲਜ਼ਾਮ ਲਗਾ ਪੱਲਾ ਝਾੜ ਲਿਆ ਜਾਂਦਾ ਸੀ, ਪਰ ਹੁਣ ਜਦ ਦੀ ਕੇਂਦਰ 'ਚ ਬੀਜੇਪੀ ਦੀ ਸਰਕਾਰ ਆਈ ਹੈ ਤਾਂ ਮੁੱਖ ਮੰਤਰੀ ਤਾਂ ਚੁੱਪ ਰਹਿਣ 'ਚ ਹੀ ਆਪਣੀ ਭਲਾਈ ਸਮਝਦੇ ਨੇ। ਪਰ ਆਖਰ ਮਜੀਠੀਆ ਕਿਵੇਂ ਆਪਣੀ ਸਰਕਾਰ ਤੇ ਕੋਈ ਗੱਲ ਸਹਿ ਜਾਣ? ਵੇਖੋ ਕਿਸਾਨਾਂ ਦੇ ਮੁੱਦੇ ਤੇ ਮਜੀਠੀਆ ਨੇ ਕਿਵੇਂ ਕੀਤਾ ਸੀਐਮ ਪ੍ਰਕਾਸ਼ ਸਿੰਘ ਬਾਦਲ ਦਾ ਬਚਾਅ ਤੇ ਸਾਧਿਆ ਪੀਐਮ narendra modi ਤੇ ਨਿਸ਼ਾਨਾ।
ਬਾਦਲ ਸਾਹਿਬ ਕੱਲ ਪਰਸੋਂ ਫੇਰ ਪ੍ਰਧਾਨ ਮੰਤਰੀ ਜੀ ਦੇ ਫੋਰਮ ਤੇ, ਐਗਰੀਕਲਚਰ ਮਿਨਿਸਟਰ ਸਾਹਿਬ ਦੇ ਫੋਰਮ ਤੇ ਆਪ ਦੇ ਜਿਹੜੀ ਗੱਲ ਨੂੰ ਹੈ ਦੁਹਰਾ ਕੇ ਵੀ ਆਏ ਆ ਕਿ ਇਹ ਫੈਸਲਾ ਨਾ ਕਰਨ ਨਾਲ ਤੁਸੀਂ ਪੰਜਾਬ ਨੂੰ ਏਲੀਅਨੇਟ ਕਰ ਰਹੇ ਹੋ, ਪੰਜਾਬ ਦੇ ਕਿਸਾਨਾਂ 'ਚ ਏਲੀਨੇਸ਼ਨ ਵਾਲਾ ਮਾਹੌਲ ਪੈਦਾ ਕਰ ਰਹੇ ਹੋ। ਮਗਰ ਨਾਲ ਹੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕਿਹਾ ਕਿ ਅਸੀਂ ਸਾਰੀ ਫਸਲ ਦੀ ਖਰੀਦ ਕਰਾਂਗੇ, ਇਹ ਪੰਜਾਬ ਗਵਰਨਮੈਂਟ ਦੀ ਕਮਿਟਮੈਂਟ ਹੈ ਜੇ ਗਵਰਨਮੈਂਟ ਆਫ ਇੰਡੀਆ ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਕਰੂ। ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਸੈਂਟਰ ਦਾ ਜੋ ਐਟੀਟਿਊਡ ਹੈ ਟੂਵਰਡਸ ਕਿਸਾਨ ਇਸ ਪ੍ਰੋਕਿਉਰਮੈਂਟ ਦੇ ਉੱਤੇ ਕਾਫੀ ਅਸੀਂ ਆਪਦੇ ਆਪ ਨੂੰ ਮਹਿਸੂਸ ਕਰਦੇ ਹਾਂ ਕਿ ਅਨਸੈਟਿਸਫੈਕਟਰੀ ਰਿਸਪੌਂਸ ਹੈ ਤੇ ਅਸੀਂ ਚਾਹਾਂਗੇ ਕਿ narendra modi ਜੀ, ਕਿਉਂਕਿ ਆਪ ਵੀ ਉਹ ਕਿਸਾਨਾਂ ਦੀਆਂ ਉਹ ਮੁਸ਼ਕਲਾਂ ਨੂੰ ਸਮਝਦੇ ਵੀ ਆ, ਉਹਨਾਂ ਦੀਆਂ ਵੋਟਾਂ ਲੈ ਕੇ ਆਏ, ਜਲਦ ਤੋਂ ਜਲਦ ਇਸ ਮੁੱਦੇ ਤੇ ਇੰਟਰਵੀਨ ਕਰਕੇ ਇਹਨੂੰ ਸੋਲਵ ਕਰਨਗੇ, ਪੰਜਾਬ ਦੇ ਕਿਸਾਨਾਂ ਦੇ ਮਸਲੇ ਨੂੰ ਸੋਲਵ ਕਰਨਗੇ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.